ਹਾਏ ਹਾਏ ਰੱਬਾ, ਸਮਝ ਨਹੀਂ ਆਉਂਦੀ ਕਿੱਦਾਂ ਘਰ ਬਣਾਇਆ, ਸਰੀਰ ਆਪਣੇ ਨੂੰ ਕਿੱਦਾਂ ਤੋੜ ਤੋੜ ਕੇ ਨਾ ਸਾਰੇ ਕੰਮ ਕੀਤੇ। ਪੈਲੀ ਬਾਹਰ ਮਿਲਣੀ, ਉਹ ਕਹਿਣਾ ਲੱਲੀਏ, ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਇਹਨਾਂ ਨਿਆਣਿਆਂ ਵਾਸਤੇ ਸਾਰੇ ਕੰਮ ਕੀਤੇ ਤੇ ਨਿਆਣਿਆਂ ਨੇ ਨਾ ਪੂਰਾ ਕਦਰ ਨਹੀਂ ਪਾਈ।
ਚਲ ਸਬਜ਼ੀ ਤੇ ਬਣੀ ਗਈ ਆ। ਪਤਾ ਨੀ ਗੁਰਪ੍ਰੀਤ ਕਿੱਧਰ ਨੂੰ ਚਲ ਗਿਆ ਵਾ, ਸਗੋਂ ਰੋਟੀ ਖਾ ਲੈਂਦਾ।
ਨਹੀਂ ਆ, ਫਿਕਰ ਤੇ ਹੁੰਦਾ ਹੀ ਆ, ਕੀ ਕਰਾਂ ਟੈਨਸ਼ਨ ਨਾ ਲਵਾਂ ਤੇ।
ਚਲੋ ਮਾਸੀ ਜੀ, ਹੁੰਦੀ ਤੇ ਸਹੀ ਆ, ਪਰ ਟੈਨਸ਼ਨ ਕਿੰਨਾ ਦੀ ਲੈਣੀ ਆ? ਉਹਨਾਂ ਦੀ ਟੈਨਸ਼ਨ ਲੈਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਆ।
ਚੱਲ ਪੁੱਤ, ਮੈਂ ਸਮਝਦੀ ਇਹ ਤੇ ਬੇਗਾਨੀ ਧੀ ਆ, ਜਿਹੜਾ ਆਪਣਾ ਪੁੱਤ ਸੀ ਉਹ ਤੇ ਫੋਨ ਕਰਕੇ ਪੁੱਛਦਾ।
ਦਲਜਿੰਦਰ, ਮੈਂ ਨਾ ਕੀਤੀ ਭਾਜੀ ਤੇਰੇ ਨਾਲ ਉਹ ਵਾਲੀ ਗੱਲ।
ਕਿਹੜੀ ਗੱਲ?
ਫਿਰ ਤੂੰ ਮੈਨੂੰ ਕਹਿਣ ਡਈ ਘਰ ਵੱਲੋਂ।
ਅੱਛਾ, ਕੀ ਆਂਦੇ ਭਾਜੀ?
ਤੇ ਮੈਂ ਪੁੱਛਿਆ ਸੀ ਉਹਨਾਂ ਨੂੰ ਤੇ ਉਹ ਮੈਨੂੰ ਕਹਿਣ ਡੇ ਵੀ ਕੋਈ ਨਹੀਂ, ਮੈਂ ਪਤਾ ਕਰਕੇ ਦੱਸਦਾ ਵਾਂ। ਤੇ ਮੁੜ ਕੇ ਉਹਨਾਂ ਨੇ ਮੈਨੂੰ ਦੱਸਿਆ ਵਾ ਵੀ ਫੋਨ ਆਇਆ ਫੇਰ ਵੀ ਉਹਨਾਂ ਦਾ ਕੋਈ ਯਾਰ ਦੋਸਤ ਵਾ।
ਚੱਲ ਮੰਮੀ, ਆ ਵੀ ਵਧੀਆ ਹੋਇਆ ਵੀ ਜਿਹੜੀ ਕੋਠੀ ਮਿਲ ਗਈ ਆ।